ਜ਼ਿਲ੍ਹੇ ਦੇ ਸਰਹੱਦੀ ਇਲਾਕੇ 'ਚ ਪੈਂਦੇ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਮਿਲਿਆ ਤੋਹਫ਼ਾ, ਪੰਜ ਕਰੋੜ ਪਚਵੰਜਾ ਲੱਖ ਦੀ ਲਾਗਤ ਤਿਆਰ ਹੋਵੇਗੀ ਵਾਟਰ ਸਪਲਾਈ, ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਰੱਖਿਆ ਕੰਮ ਦਾ ਨੀਂਹ ਪੱਥਰ। ਜ਼ਿਲ੍ਹੇ ਦੇ ਸਰਹੱਦੀ ਇਲਾਕੇ 'ਚ ਲੋਕਾਂ ਨੂੰ ਕਾਫੀ ਸਾਰੀ ਔਕੜਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਇਹਨਾਂ ਵਿੱਚੋਂ ਹੀ ਇੱਕ ਸੀ ਵਾਟਰ ਸਪਲਾਈ, ਜਿਸ ਦੇ ਨਾ ਹੋਣ ਦੀ ਵਜ੍ਹਾ ਨਾਲ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਖਾਸਾ ਪਰੇਸ਼ਾਨ ਹੋਣਾ ਪੈਂਦਾ ਸੀ। ਲੋਕਾਂ ਦੀ ਪਰੇਸ਼ਾਨੀ ਨੂੰ ਵੇਖਦੇ ਹੋਏ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਵਾਟਰ ਸਪਲਾਈ ਬਣਾਉਣ ਦੇ ਲਈ ਪੰਜ ਕਰੋੜ ਪਚਵੰਜਾ ਲੱਖ ਰੁਪਏ ਦਾ ਫੰਡ ਜਾਰੀ ਕੀਤਾ ਹੈ ਤਾਂ ਜੋ ਲੋਕਾਂ ਸਾਫ਼ ਪਾਣੀ ਲਈ ਮਿਲ ਸਕੇ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਸਰਹੱਦੀ ਇਲਾਕੇ 'ਚ ਪੈਂਦੀ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਲੋਕਾਂ ਨੂੰ ਪੀਣ ਵਾਲੇ ਪਾਣੀ ਨੂੰ ਲੈ ਕੇ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੇ ਚੱਲਦੇ ਅੱਜ ਉਹਨਾਂ ਵੱਲੋਂ ਪੰਜ ਕਰੋੜ ਪਚਵੰਜਾ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਣ ਵਾਲੀ ਵਾਟਰ ਸਪਲਾਈ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਵਾਟਰ ਸਪਲਾਈ ਦੇ ਵਿੱਚ ਗਿਆਰਾਂ ਕਿਲੋਮੀਟਰ ਦੇ ਕਰੀਬ ਪਾਈਪਲਾਈਨ ਵਿਛਾਈ ਜਾਏਗੀ, ਪੰਜਾਹ ਲੱਖ ਗੈਲਨ ਦੀ ਕਪੈਸਿਟੀ ਵਾਲੀ ਪਾਣੀ ਦੀ ਟੈਂਕੀ ਬਣਾਈ ਜਾਏਗੀ ਅਤੇ ਵਾਟਰ ਸਪਲਾਈ ਵੀ ਤਿਆਰ ਕੀਤੀ ਜਾਏਗੀ। ਉਹਨਾਂ ਕਿਹਾ ਕਿ ਸਰਹੱਦੀ ਇਲਾਕੇ ਵਿੱਚ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ, ਉਸ ਦੇ ਲਈ ਉਹ ਵਚਨਬੱਧ ਹਨ ਅਤੇ ਇਸੇ ਦੇ ਚੱਲਦੇ ਇਸ ਤੋਂ ਪਹਿਲਾਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਵਿਖੇ ਉਹਨਾਂ ਵੱਲੋਂ ਸਤਾਰਾਂ ਕਰੋੜ ਦੀ ਲਾਗਤ ਦੇ ਨਾਲ ਸੀਵਰੇਜ ਪਾਉਣ ਦਾ ਕੰਮ ਵੀ ਸ਼ੁਰੂ ਕਰਵਾਇਆ ਗਿਆ ਸੀ। ਉਹਨਾਂ ਕਿਹਾ ਕਿ ਅੱਗੇ ਵੀ ਸਰਹੱਦੀ ਇਲਾਕੇ 'ਚ ਜੋ ਵੀ ਕੰਮ ਕਰਵਾਉਣ ਦੀ ਜ਼ਰੂਰਤ ਪਵੇਗੀ, ਉਹਨਾਂ ਵੱਲੋਂ ਕਰਵਾਇਆ ਜਾਵੇਗਾ।
ਅ, ਅੱਜ ਫਿਰ ਇੱਕ ਵਾਰ ਮੈਂ ਆਪਣੇ ਹਲਕੇ ਦੇ ਪਿਆਰੇ ਲੋਕਾਂ 'ਚ ਆਇਆ। ਸੋ ਅ, ਮੇਰਾ ਬਹੁਤ ਹੀ ਅ, ਪਿਆਰਾ ਔਰ ਇਤਿਹਾਸਕ ਪਿੰਡ ਨਰੋਟ ਜੈਮਲ ਸਿੰਘ, ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਕਾਫੀ ਲੰਬੇ ਸਮੇਂ ਤੋਂ ਪੀਣ ਵਾਲੇ ਪਾਣੀ ਦੀ ਕਿੱਲਤ ਮਹਿਸੂਸ ਹੁੰਦੀ ਸੀਗੀ। ਸੋ ਮੈਂ ਧੰਨਵਾਦ ਕਰਦਾ ਅ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਅ, ਜਿਨ੍ਹਾਂ ਨੇ ਅੱਜ ਇਸ ਪਿੰਡ ਨੂੰ ਪੰਜ ਕਰੋੜ ਪਚਵੰਜਾ ਲੱਖ ਰੁਪਈਆ ਮਤਲਬ ਵਾਟਰ ਸਪਲਾਈ ਦਾ ਜਿਹੜਾ ਆ ਉਹ ਸਾਰਾ ਹੀ ਸਿਸਟਮ ਦੂਰ ਕਰਨ ਦੇ ਲਈ ਅ, ਦਿੱਤਾ। ਸੋ ਅੱਜ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਪੰਜ ਕਰੋੜ ਪਚਵੰਜਾ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਬਹੁਤ ਹੀ ਵੱਡੀ ਤੇ ਸ਼ਾਨਦਾਰ ਵਾਟਰ ਸਪਲਾਈ ਦਾ ਨਿਰਮਾਣ ਦਾ ਅੱਜ ਇੱਥੇ ਨੀਂਹ ਪੱਥਰ ਰੱਖਿਆ। ਸੋ ਇਹ ਗਿਆਰਾਂ ਕਿਲੋਮੀਟਰ, ਲਗਭਗ ਗਿਆਰਾਂ ਕਿਲੋਮੀਟਰ ਜਿਹੜੀ ਪਾਈਪਲਾਈਨ ਪੈਣੀ ਹੈ ਤੇ ਪੰਜਾਹ ਲੱਖ ਗੈਲਨ ਜਿਹੜਾ ਪਾਣੀ ਹੈ ਕਪੈਸਿਟੀ ਦਾ, ਉਹ ਅ, ਟੈਂਕੀ ਬਣੇਗੀ। ਸੋ ਮੈਂ ਸਮਝਦਾ ਕਿ ਅ, ਪਾਣੀ ਅ, ਜਿਹੜੀ ਸਭ ਤੋਂ ਮੁੱਢਲੀ ਲੋੜ ਆ ਮਨੁੱਖ ਦੀ, ਔਰ ਪਾਣੀ ਹੀ ਕਈ ਬਿਮਾਰੀਆਂ ਨੂੰ ਮਾਤ ਪਾਉਂਦਾ। ਜੇ ਪਾਣੀ ਚੰਗਾ ਹੋਏਗਾ, ਸਾਫ਼ ਸੁਥਰਾ ਹੋਏਗਾ ਤੇ ਲੋਕ ਬਿਮਾਰੀਆਂ ਤੋਂ ਬਚਣਗੇ। ਸੋ ਅੱਜ ਫੇਰ ਇੱਕ ਵਾਰ ਅ, ਇੱਕ ਵੱਡਾ ਤੋਹਫਾ ਨਰੋਟ ਜੈਮਲ ਸਿੰਘ ਵਾਸੀਆਂ ਨੂੰ ਮਿਲਿਆ ਔਰ ਇਸ ਤੋਂ ਪਹਿਲਾਂ ਵੀ ਅ, ਸਾਢੇ ਸਤਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ ਇੱਥੇ ਸੀਵਰੇਜ ਵਿਵਸਥਾ ਦਾ ਜਿਹੜਾ ਉਹ ਕੰਮ ਚੱਲ ਰਿਹਾ ਔਰ ਹੋਰ ਬਹੁਤ ਸਾਰੇ ਕੰਮ ਅ, ਜਿਹੜੇ ਨਗਰ ਪੰਚਾਇਤ 'ਚ ਹੋਏ ਆ। ਆਮ ਆਦਮੀ ਕਲੀਨਿਕ ਆ, ਤੁਸੀਂ ਦੇਖ ਰਹੇ ਹੋ ਪਿੱਛੇ ਬਣਿਆ, ਸੋ ਅੱਜ ਪਾਣੀ ਦੀ ਕਿੱਲਤ ਜਿਹੜੀ ਆ ਉਹ ਇਸ ਅ, ਨਗਰ ਨਿਵਾਸੀਆਂ ਨੂੰ ਅ, ਜਿਹੜੀ ਇਹਨਾਂ ਦੀ ਦੂਰ ਹੋ ਗਈ ਹੈ। ਤੇ ਮੈਂ ਸਮਝਦਾ ਵੀ ਘੱਟੋ ਘੱਟ ਤੀਹ ਸਾਲ ਤੱਕ, ਜੋ ਮੈਨੂੰ ਡਿਪਾਰਟਮੈਂਟ ਦੇ ਅਧਿਕਾਰੀ ਸਾਹਿਬਾਨਾਂ ਨੇ ਦੱਸਿਆ ਕਿ ਪੱਚੀ ਤੋਂ ਤੀਹ ਸਾਲ ਤੱਕ ਹੁਣ ਨਰੋਟ ਜੈਮਲ ਸਿੰਘ ਦੇ ਲੋਕਾਂ ਨੂੰ ਪਾਣੀ ਦੀ ਕੋਈ ਕਿੱਲਤ ਨਹੀਂ ਰਹਿਣੀ। ਸੋ ਸਮੁੱਚੇ ਨਗਰ ਵਾਸੀਆਂ ਨੂੰ ਮੁਬਾਰਕਾਂ ਔਰ ਇੱਕ ਵਾਰ ਫੇਰ ਮੈਂ ਹਲਕੇ ਭੋਏ ਦੇ ਅੰਦਰ ਆਪਣੇ ਪਿਆਰੇ ਲੋਕਾਂ 'ਚ ਅੱਜ ਆਇਆ ਔਰ ਮੈਨੂੰ ਇਹ ਉਦਘਾਟਨ ਕਰਦੇ ਹੋਏ ਜਿੱਥੇ ਮਾਣ ਵੀ ਮਹਿਸੂਸ ਹੋ ਰਿਹਾ, ਉੱਥੇ ਮੈਨੂੰ ਇਸ ਗੱਲ ਦੀ ਅ, ਤਸੱਲੀ ਵੀ ਆ ਕਿ ਮੈਂ ਇਸ ਨਗਰ ਦੇ ਲੋਕਾਂ ਨੂੰ ਇੱਕ ਫੇਰ ਅੱਜ ਵੱਡਾ ਪ੍ਰੋਜੈਕਟ ਜਿਹੜਾ ਆ ਉਹ ਸਮਰਪਿਤ ਕੀਤਾ। ਸੋ ਕਰੋੜਾਂ ਰੁਪਏ ਦੇ ਇਸ ਪ੍ਰੋਜੈਕਟ ਦੇ ਨਾਲ ਇੱਕ ਸ਼ਾਨਦਾਰ ਵਾਟਰ ਸਪਲਾਈ ਦਾ ਨਿਰਮਾਣ ਹੋਏਗਾ। ਜੀ।